ਮੁਬਾਰਕਾਂ ਕਰਨੇ ਮੁੰਡਿਆਂ ਨੂੰ।
ਦੋ ਟੀਮਾਂ ਦਾ ਫਾਈਨਲ ਹੈ, ਇੱਕ ਪਾਸੇ ਆਲਮਗੀਰ ਸਾਹਿਬ ਔਰ ਦੂਜੇ ਪਾਸੇ ਖਡੂਰ ਸਾਹਿਬ। ਯਾਰ ਦੋਨੋਂ ਧਰਤੀਆਂ ਦਾ ਇਤਿਹਾਸ ਕਿੱਡਾ ਵੱਡਾ ਹੈ। ਇੱਕ ਧਰਤੀ ਤੇ ਖਡੂਰ ਸਾਹਿਬ ਦੀ ਧਰਤੀ ਤੇ ਮੇਰੇ ਵੀਰੋ ਅੱਠ ਪਾਤਸ਼ਾਹੀਆਂ ਦੇ ਚਰਨ ਜਿਹੜੇ ਪਏ ਨੇ, ਔਰ ਆਲਮਗੀਰ ਸਾਹਿਬ ਦੀ ਧਰਤੀ ਦਾ ਇਤਿਹਾਸ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨਾਂ ਦੀ ਛੋਹ ਪ੍ਰਾਪਤ ਧਰਤੀ। ਲਾਈਏ ਜੈਕਾਰਾ, ਬੋਲੇ ਸੋ ਨਿਹਾਲ।
ਆਓ ਕਹਿੰਦੇ ਪਹਿਲੀ ਪੈਣ ਲੱਗੀ ਜੈਕਾਰੇ ਲੱਗ ਰਹੇ ਨੇ। ਖੱਟੜਾ ਮੁੰਡਾ ਕਹਿੰਦੇ ਭਾਣਜਾ ਹੈ rampur ਪਿੰਡ ਦਾ, ਖੱਟੜਾ ਫਾਰਮ। ਉਹ ਕਹਿੰਦੇ ਜਿੱਤਣ ਵਾਲੀ ਟੀਮ ਨੂੰ ਦਸ ਹਜ਼ਾਰ ਦਿੱਤਾ ਜਾਵੇਗਾ। ਔਰ ਇਦੋਂ ਪੈਂਦੇ ਆ ਜੱਫੇ ਲੱਗਦੇ ਨੇ ਵੀਰ ਬਣ ਕੇ ਜਿਹੜੇ ਸਟੇਜ ਦੇ ਮੂਹਰੇ ਖੜੇ, ਉਹ ਬਹਿ ਜਾਓ, ਬਹਿ ਜਾਓ, ਬਹਿ ਜਾਓ। ਇਹ ਟੀਮ ਕਹਿੰਦੇ ਪਰ ਮੰਗਟ ਹੋਣਿਆਂ ਦੀ, ਪਿੰਦੇ ਖੈਰੇ ਦੀ ਤੇ ਕੁੱਤਬੇ ਵਾਲੇ ਕਹਿੰਦੇ ਰਵਣੇ ਦੀ ਖੇਡ ਕਲੱਬ ਮੇਰੇ ਮਿੱਤਰੋ, ਇੰਦਰ ਮੰਗਟ ਹੋਣਿਆਂ ਦੀ, ਪਿੰਦੇ ਖੈਰੇ ਹੋਣਿਆਂ ਦੀ ਵੱਡੀ ਖੇਡ ਕਲੱਬ। ਅੰਬਾ ਫੜ ਲਿਆ,
ਅੰਬਾ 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 ਗੋਪੀ ਮਾਨਕੀ ਦੇ ਲਈ ਵੱਡੇ ਮਾਨ ਸਨਮਾਨ ਹੈ ਮੇਰੇ ਵੀਰੋ। ਜਗਵਿੰਦਰ ਮੰਗਟ ਵੱਲੋਂ ਦੋ ਹਜ਼ਾਰ, ਪੰਜ ਹਜ਼ਾਰ ਰੁਪਇਆ ਸੱਤੂ ਖਡੂਰ ਸਾਹਿਬ ਦੇ ਜੱਫੇ ਦਾ, ਕਿਉਂਕਿ ਤਿੰਨ ਰੇਡਾਂ ਤੇ ਲੱਗਿਆ ਸੀਗਾ ਜਗਵਿੰਦਰ ਮੰਗਟ ਵੱਲੋਂ ਮੇਰੇ ਵੀਰੋ, ਮਨਵੀਰ ਮੰਗਟ ਹੋਣਾ ਵੱਲੋਂ। ਇਹ ਮਾਇਆ ਤੇ ਮੈਂ ਫੜਾ ਦਿੱਤੀ ਹੈ। ਆਓ ਸਾਹਮਣੇ ਆ ਦੋ ਹਜ਼ਾਰ ਫੜ ਲਈ, ਆ ਦੋ ਹਜ਼ਾਰ ਇਹਨਾਂ ਚੋਂ ਗਿਣ ਕੇ ਆਪ ਹੀ ਮੈਨੂੰ ਬਾਕੀ ਮੋੜਦੀ ਮੇਰਾ ਵੀਰ। ਆਓ ਜਸ਼ਨ ਆਲਮਗੀਰੀਆ ਇਕੱਤੀ ਇਕੱਤੀ ਹਜ਼ਾਰ, ਇਕੱਤੀ ਇਕੱਤੀ ਹਜ਼ਾਰ ਬੈਸਟਾਂ ਨੂੰ ਹੈ। ਜਸ਼ਨ ਹਲਕੀ ਚੋਟ ਮਹਿਸੂਸ ਕਰ ਰਿਹਾ ਔਰ ਵਾਹਿਗੁਰੂ ਮਿਹਰ ਕਰੇ। ਖੰਨੇ ਵਾਲੇ ਰੂਬਲ ਦਾ ਸਾਥੀ ਹੈ। ਆਤਪੁਰਜੀ ਵਾਲਾ ਦੀਪ ਆ ਗਿਆ ਅਮਰੀਕ।
ਆਓ ਦੀਪ ਕਹਿੰਦੇ ਤਿਆਰ ਬਰ ਤਿਆਰ ਹੈ। ਖੰਨੇ ਵਾਲੇ ਕਹਿੰਦੇ ਬੱਬੂ ਨੂੰ ਮੁਬਾਰਕਾਂ ਨੇ, ਬਾਬੇ ਤਾਰਾ ਸਿੰਘ ਤੂਰ ਦੇ ਪੋਤੇ ਨੂੰ ਵਧਾਈਆਂ ਨੇ। ਉੱਥੇ ਕਹਿੰਦੇ ਨਰਿੰਦਰ ਮੰਗਟ, ਹਰਿੰਦਰ ਮੰਗਟ, ਗੁਰਵਿੰਦਰ ਮੰਗਟ, ਹਰਦੀਪ ਮੰਗਟ, ਧਰਮਜੀਤ ਮੰਗਟ ਜੀ ਸਾਡੇ, ਬਾਲੀ ਮੰਗਟ, ਅਮਨੀ ਮੰਗਟ ਤੇ ਮਨਦੀਪ ਬਰਨਾਲਾ।
ਸਪਰੇਅ ਲਾ ਲੈ।
ਪੰਜ ਹਜ਼ਾਰ ਤੋਂ ਘੱਟ ਪੈਸੇ ਨਹੀਂ ਲੱਗਣਗੇ। ਪ੍ਰਬੰਧਕ ਕਹਿੰਦੇ ਵੀ ਪੰਜ ਹਜ਼ਾਰ ਤੋਂ ਘੱਟ, ਮਿਹਰ ਕਰੇ ਪਰਮਾਤਮਾ, ਪਿਆਰ ਬਣਿਆ ਰਵੇ ਹਰ ਇੱਕ ਦਾ, ਕਿਉਂਕਿ ਜੇ ਨਾ ਪੰਜ ਪੰਜ ਸੱਤ ਸੱਤ ਤੇ ਪਲੇਅਰਾਂ ਦੇ ਕੁਛ ਪੱਲੇ ਵੀ ਪਵੇ। ਲਾਈਟਾਂ ਵਾਲੇ ਵੀਰ ਨੂੰ ਬੇਨਤੀ ਹੈ, ਸਟੇਜ ਦੇ ਮੂਹਰੇ ਜਿਹੜੀਆਂ ਲਾਈਟਾਂ ਉਹ ਜ਼ਿਆਦਾ ਤਰੱਕੀ ਕਰ ਗਈਆਂ, ਥੋੜਾ ਜਿਹਾ ਧਿਆਨ ਦਈਏ। ਉਹ ਦੀਪ ਆ ਗਿਆ,
ਦੀਪ ਦਬੁਰਜੀ ਤੇ ਇਸੇ ਪਿੰਡ ਦਾ ਜੰਪਲ ਕਹਿੰਦੇ ਜੱਟ ਲਾਟੋਂ ਵਾਲਾ ਹੈ, ਲਾਟੋਂ ਲਈ ਖੇਡਿਆ ਔਰ ਜੱਦੀ ਪਿੰਡ rampur ਹੈ। ਔਰ rampur ਅੱਜ ਕਿਸੇ ਜਾਣ ਪਹਿਚਾਣ ਦਾ ਮੁਥਾਜ ਨਹੀਂ, ਜਿੱਥੇ ਕਹਿੰਦੇ ਭਲਵਾਨ ਤੀਜੀ kabaddi ਪਾ ਰਿਹਾ ਹੈ। ਭਲਵਾਨ ਤੀਜੀ kabaddi ਮੇਰੇ ਵੀਰੋ ਆ ਮੈਚ ਦੀ ਪਾ ਰਿਹਾ ਹੈ। ਅੱਜ ਕੁਝ ਕਰਨ ਨੂੰ ਫਿਰਦਾ ਹੈ। ਆਓ ਇੱਕ ਪਾਸੇ ਛੋਟਾ ਟਾਰਜਨ ਔਰ ਦੂਜੇ ਪਾਸੇ ਸੱਤੂ ਹੈ, ਵਿਚਕਾਰ ਕਹਿੰਦੇ ਨੌਜਵਾਨ ਮੇਰੇ ਵੀਰੋ ਔਲਖਾਂ ਵਾਲਾ ਅਮਰਤ ਹੈ। ਇਸ ਵੇਲੇ ਪਈ ਹੋਈ ਰੇਡ ਹੈ, ਚਾਰ ਨੇ। ਆਓ ਭਲਵਾਨ ਦੀ ਪਈ ਹੋਈ ਰੇਡ ਤੇ ਇੱਕ ਪਾਸੇ ਖੰਡੂਰ ਸਾਵੀਆ ਬੜਿੰਗਾ ਵਾਲਾ ਸੱਤੂ ਹੈ। ਪੁਆਇੰਟ ਜਿਹੜਾ ਰੇਡਰ ਦਾ, ਦਬੁਰਜੀ ਵਾਲਾ ਦੀਪ ਆ ਗਿਆ ਅਮਰੀਕ ਸਿੰਘ।
ਆਓ ਦੀਪ ਦੀ ਕਹਿੰਦੇ ਕਬੱਡੀ ਪੈ ਰਹੀ, ਲੋਕਾਂ ਨੇ ਕਹਿੰਦੇ ਲੁਤਫ ਲਿਆ। ਅੱਜ ਕਹਿੰਦੇ ਉਹ ਗੱਲਾਂ ਝੂਠੀਆਂ ਹੋ ਗਈਆਂ ਵੀ ਪਲੇਅਰ ਗੱਡੀਆਂ ਤੇ ਹੀ ਖੇਡਦੇ ਆ, ਉਹ ਪਲੇਅਰ ਬੁਲਟਾਂ ਤੇ ਹੀ ਖੇਡਦੇ ਆ, ਪਲੇਅਰ ਟਰੈਕਟਰਾਂ ਤੇ ਹੀ ਖੇਡਦੇ ਆ। ਆਓ ਕਈ ਕਹਿੰਦੇ ਪਿਆਰ ਕਰਕੇ ਜਦੋਂ ਸਪੋਰਟ ਵੱਡੀ ਹੋਵੇ, ਕਿਉਂਕਿ ਪਿੰਦਾ ਖਹਿਰਾ, ਇੰਦਰ ਮੰਗਟ, ਇਹ ਵੱਡੇ ਨਾਮ ਨੇ ਤੇ ਖੰਨੇ ਵਾਲਾ ਬੱਬੂ ਵੀਰ। ਆਓ ਦਿਲੋਂ ਦੁਆਵਾਂ ਸਭ ਦੇ ਲਈ। ਇਹ ਕਹਿੰਦੇ ਸਿਕੰਦਰ ਪਹਿਲਵਾਨ ਦਾ ਪੋਤਾ ਮੇਰੇ ਮਿੱਤਰੋ ਇਸ ਵੇਲੇ ਕਬੱਡੀ ਪਾ ਰਿਹਾ। ਰੇਡਾਂ ਪੈਂਦੀਆਂ, ਜੱਫੇ ਲੱਗਦੇ ਕਿ ਫੋਕਾ ਬਾਵਾ ਨਹੀਂ ਕਰੀਦਾ, ਐਵੇਂ ਤਾਰੇ ਤੋੜਨ ਦਾ, ਛਾਤੀ ਦੇ ਵਿੱਚ ਦਮ ਰੱਖੋ ਲੋਕੋ।
ਭਾਜੀਆਂ ਮੋੜਨ ਦਾ, ਛਾਤੀ ਦੇ ਵਿੱਚ ਦਮ ਰੱਖੋ ਲੋਕੋ, ਭਾਜੀਆਂ ਮੋੜਨ ਦਾ। ਗੋਪੀ ਮਾਨਕੀ ਤੇ ਜੱਟ ਲੱਟੋਂ ਦੇ ਦੋ ਦੋ ਜੱਫੇ। ਮਨਵੀਰ ਮੰਗਟ ਕਹਿੰਦਾ ਵੀ ਪੰਦਰਾਂ ਪੰਦਰਾਂ ਹਜ਼ਾਰ ਦੇ ਹੋਣਗੇ। ਇੰਦਰ ਮੰਗਟ ਜੁੜਿਆ ਬੈਠਾ ਹੋਣਾ ਮੈਲਬਨ ਤੋਂ ਮੇਰੇ ਵੀਰੋ। ਇੱਕ ਪਾਸੇ ਮਾਨਕੀ ਵਾਲਾ ਗੋਪੀ ਕੈਨੇਡਾ ਖੇਡਣ ਆਇਆ। ਆਓ ਮਾਰਦਾ ਧੱਕੇ, ਥੋੜੀ ਸਲਿੱਪਰੀ, ਸਿਰੇ ਦਾ ਮੈਚ। ਦੀਪ ਦਬੁਰਜੀ ਤੇ ਗੋਪੀ, ਗੋਪੀ ਤੇ ਦੀਪ, ਗੋਪੀ ਤੇ ਦੀਪ। ਔਰ rampur ਵਾਲਿਓ ਕੀ ਹਾਲ ਚਾਲ ਆ ਫਿਰ?
ਰਿਪੋਰਟਾਂ ਓਕੇ ਆ ਵੱਡਿਆ, ਰਿਪੋਰਟਾਂ ਓਕੇ ਆ। ਲੋਕਾਂ ਦੇ ਕਹਿੰਦੇ ਚਿੱਤ ਖੁਸ਼ ਹੋ ਗਿਆ। ਬਾਲੀ ਮੰਗਟ ਢੇਰੀ ਵਾਲੇ ਤੇ ਨਾਲ ਕੇੜੀ ਆਈਲੈਂਡਸ ਵਾਲੇ ਜਿੱਤਣ ਵਾਲੀ ਟੀਮ ਨੂੰ ਛੇ ਹਜ਼ਾਰ ਦੇਣਗੇ।
ਅਮਰੀਕ ਆ ਕੱਲੀ ਰੇੜੀ ਪੰਜ ਹਜ਼ਾਰ ਦੀ ਆ। ਮਨਵੀਰ ਮੰਗਟ ਕਹਿੰਦਾ ਜਗਵਿੰਦਰ ਮੰਗਟ ਵੱਲੋਂ। ਆ ਮੇਰੇ ਵੀਰੋ ਜਗਵਿੰਦਰ ਮੰਗਟ ਤੇ ਸਾਡਾ ਭਰਾ ਮਨਵੀਰ ਮੰਗਟ ਹੈ, ਸਤਿਕਾਰ ਹੈ, ਭਰਾਵਾਂ ਨੇ ਵੱਡਾ ਮੇਲਾ ਕਰਵਾਇਆ। ਔਰ ਵੇਖਦਾ ਵੀ ਆਪਣੇ ਸਾਥੀਆਂ ਨੂੰ ਨਾਲ ਲੈ ਕੇ, ਸਾਰੇ ਨਗਰ ਨੂੰ ਨਾਲ ਲੈ ਕੇ ਮੇਰੇ ਵੀਰੋ। ਲੈ ਵੀ ਮਨਵੀਰ ਸਿੰਘ ਅੱਜ ਧੰਨ ਧੰਨ ਹੋ ਗਈ ਹੈ, ਧੰਨ ਧੰਨ ਹੋ ਗਈ ਹੈ। ਪੰਜ ਹਜ਼ਾਰ ਰੁਪਇਆ ਜਸ਼ਨ ਤੱਕ ਪੁੱਜ ਗਿਆ। ਅਮਰੀਕ ਆ ਜਾ ਫਿਰ ਉੱਥੇ।
ਆਓ ਦੀਪ ਕਹਿੰਦੇ ਦਬੁਰਜੀ ਵਾਲਾ ਅੰਮ੍ਰਿਤਸਰੀਆ ਮੇਰੇ ਮਿੱਤਰੋ। ਉਹ ਬੰਦੇ 'ਚ ਬੰਦਾ ਵੱਜਦਾ, ਜਵਾਨੀਆਂ ਨਾਲ ਜਵਾਨੀਆਂ ਖੇਡੀਆਂ। ਉਹ ਮੰਨੋ ਭਾਵੇਂ ਨਾ, ਆ ਬੈਸਟਾਂ ਵਾਲੀਆਂ ਪੈਂਦੀਆਂ। ਓਏ ਮੰਨੋ ਭਾਵੇਂ ਨਾ, ਆ ਬੈਸਟਾਂ ਵਾਲੀਆਂ ਪੈਂਦੀਆਂ। ਕ੍ਰਿਸ਼ਨ ਵਰਗੇ ਵੀਰ ਨੇ ਮੁੰਡੇ, ਕਾਲੇ ਵਰਗੇ, ਫਿਰਤੇ ਵਰਗੇ, ਜੱਸੇ ਵਰਗੇ। ਆ ਮੁੰਡਾ ਸਾਹਮਣੇ ਵਾਲੀਆਂ ਬੈਠਾ ਤੇ ਨਾਲ ਗੁਰੀ ਹੋਣੀ ਵੀਰ ਨੇ, ਦਵਾਵਾਂ ਨੇ, ਇਹ ਨਵੀਆਂ ਆਵਾਜ਼ਾਂ ਨੇ। ਖਡੂਰ ਵਾਲਾ ਪਹਿਲਵਾਨਾਂ ਦੇ ਮੁੰਡੇ ਨੂੰ ਫੜ ਗਿਆ ਰੁਪਿੰਦਰਾ।
ਆਓ ਖਡੂਰ ਸਾਹਿਬ ਵਾਲਾ ਪੰਜ ਹਜ਼ਾਰ ਰੁਪਇਆ ਕਹਿੰਦੇ ਮੇਰੇ ਵੀਰੋ ਮਨਵੀਰ ਮੰਗਟ ਵੱਲੋਂ ਹੈ। ਆ ਤਿੰਨ ਹਜ਼ਾਰ ਸਾਡੇ ਵੀਰ ਮੇਰੇ ਵੀਰੋ ਜਗਵਿੰਦਰ ਮੰਗਟ ਵੱਲੋਂ। ਆ ਸੱਤ ਹਜ਼ਾਰ ਕੀ ਅੱਠ ਹਜ਼ਾਰ ਦਾ ਜੱਫਾ ਹੈ। ਸਾਹਮਣਾ ਨੌਜਵਾਨ ਹੈ ਮਨਵੀਰ ਤੇ ਜਗਵਿੰਦਰ ਹੁਣੀ ਮਾਣ ਕਰਦੇ ਆ ਖਿਡਾਰੀਆਂ ਦਾ। ਖੰਨੇ ਵਾਲਿਆ ਜਿੱਥੇ ਵੀ ਬੈਠਾ, ਜਿਹੜੇ ਵੀ ਘਰੇ ਬੈਠਾ ਜੀ ਨੌਜਵਾਨਾਂ ਜੀ, ਤੈਨੂੰ ਵਾਹਿਗੁਰੂ ਤਰੱਕੀਆਂ ਦੇਵੇ। ਹੈਪੀ ਤੇਰੇ ਭਰਾ ਨੂੰ ਵੀ ਮੁਬਾਰਕ ਹੈ, ਤੈਨੂੰ ਵੀ ਮੁਬਾਰਕ ਹੈ। ਜਰਗੜੀ ਵਾਲਾ ਹੈਪੀ, ਫੱਟੇ 'ਚ ਗੱਡੇ ਕਿੱਲ ਵਰਗੀ ਯਾਰੀ ਆ ਖੰਨੇ ਵਾਲੇ
ਫੱਟੇ 'ਚ ਗੱਡੇ ਕਿੱਲ ਵਰਗੀ ਯਾਰੀ। ਨਰਿੰਦਰ ਮੰਗਟੋੜੀ ਉਹਨਾਂ ਦੇ ਸਾਥੀਆਂ ਵੱਲੋਂ ਕਹਿੰਦੇ ਪੰਜ ਹਜ਼ਾਰ ਸੱਤੂ ਦੇ ਲਈ ਪੁੱਜਦਾ ਹੋ ਗਿਆ ਮੇਰੇ ਮਿੱਤਰੋ, ਸੱਤੂ ਲਈ ਪੰਜ ਹਜ਼ਾਰ ਪਹੁੰਚਦਾ ਹੋ ਗਿਆ। ਜੱਸਿਆ ਮਾਂ ਮਾਂ ਲਿਖੀ ਬੈਂਕਾਂ ਵਾਲੇ ਲੈਂਦੇ ਨਹੀਂ। ਆਓ kabaddi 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 kabaddi, ਐ ਲੱਗਦਾ ਢੇਰੀਆਂ ਪਰੇ ਨੂੰ ਤੁਰੀਆਂ ਜਾਂਦੀਆਂ। ਤੇਰਾ ਮੇਰਾ ਨਾਂ ਲਿਖਣਾ ਮੈਂ ਦੋ ਸੱਪਾਂ ਦੀਆਂ ਜੀਭਾਂ ਤੇ ਤੈਨੂੰ ਹਿੱਕ ਦੇ ਜ਼ੋਰ ਨਾਲ ਲੈ ਜਾਣਾ, ਗੱਲ
ਛੱਡਣੀ ਨਹੀਂ ਨਸੀਬਾਂ ਤੇ, ਗੱਲ ਛੱਡਣੀ ਨਹੀਂ ਨਸੀਬਾਂ ਤੇ। ਦੀਪ ਦੀਪ ਸਿੱਧੂ ਦੀ ਯਾਦ ਹੈ, ਉਹਦੇ ਕਰਨ ਦੀ ਧਰਤੀ ਮੁਕਤਸਰ ਸਾਹਿਬ ਦੇ ਵਿੱਚ ਕਹਿੰਦੇ ਸੰਦੀਪ ਸਿੰਘ ਪੈਦਾ ਹੋਇਆ ਤੇ ਕੌਮ ਦਾ ਦੀਪ ਸਿੱਧੂ ਬਣ ਕੇ ਮੇਰੇ ਵੀਰੋ ਐਨ ਮੇਰੇ ਵੀਰੋ ਲੋਕਾਂ ਦੇ ਦਿਲਾਂ ਤੇ ਛਾ ਗਿਆ। ਆਹ ਸਾਹਮਣੇ ਦਬੁਰਜੀ ਵਾਲਾ ਦੀਪ ਹੈ। ਅੱਜ ਦੀਪ ਸਿੱਧੂ ਦੀ ਯਾਦ ਹੈ ਮੇਰੇ ਵੀਰੋ, ਜਿਹਦੀ ਯਾਦ ਦੇ ਵਿੱਚ ਵੱਡਾ ਖੇਡ ਮੇਲਾ ਮੇਰੇ ਵੀਰੋ ਸਾਰੇ ਭਰਾਵਾਂ ਨੇ ਕਰਵਾਇਆ ਹੈ। ਇਸ ਵੇਲੇ ਖੇਡ ਮੈਦਾਨ ਅੰਦਰ ਨੌਜਵਾਨ ਗੱਭਰੂ।
ਆਓ ਰਾਜੂ ਦੀ kabaddi ਪੈ ਰਹੀ, ਜੱਸਾ ਕਹਿੰਦਾ ਸਾਡੇ ਵਾਲਾ ਸਾਡੇ ਵਾਲਾ ਸਾਡੇ ਵਾਲਾ ਆਖਿਆ ਕਰੇਗੀ, ਉੱਥੇ ਨਾਲ ਲੈਣ ਦੇ ਤੇ ਨਾਲ ਲੈਣ ਦੇ। ਇਹ ਰਾਜੂ ਕਹਿੰਦੇ ਅਮਰੀਕਾ ਦੇ ਕੱਪਾਂ ਦੇ ਖੇਡਿਆ, ਆਓ ਕਹਿੰਦੇ ਕੈਨੇਡਾ ਦੇ ਕੱਪਾਂ ਦਾ ਬੈਸਟ ਹੈ। ਇਹ ਰੋਬਨ ਦਾ ਵੀਰ ਹੈ ਮੇਰੇ ਮਿੱਤਰੋ। ਉਹ ਦਬੁਰਜੀ ਵਾਲਾ ਫੇਰ ਫੇਰ ਕੇ ਆਉਂਦਾ ਰੁਪਿੰਦਰਾ।
ਲੈ ਵੀ ਅਮਰੀਕ ਮਨਵੀਰ ਕਹਿੰਦਾ ਵੀ ਬਾਈ ਕਰਮਪਾਲ ਦਾ ਤੇ ਮੇਜਰ ਬਰਾੜ ਦਾ ਧੰਨਵਾਦ ਕਰਦੇ ਹੋ, ਭਰਾਵਾਂ ਨੇ ਵੱਡੀ ਸਪੋਰਟ ਕੀਤੀ ਹੈ ਅੱਜ ਦੇ ਮੇਲੇ ਦੇ ਲਈ। ਜਗਵਿੰਦਰ ਦੇ ਨਾਲ ਮਨਵੀਰ ਦੇ ਮਨਵੀਰ ਦੇ ਨਾਲ ਪਿਆਰ ਹੈ। ਆਓ ਸਾਹਮਣੇ ਖੇਡ ਮੈਦਾਨ ਅੰਦਰ ਦੀਪ, ਉਧਰੋਂ ਦੀਪ ਪਾ ਰਿਹਾ ਹੈ, ਇਧਰੋਂ ਜਸ਼ਨ ਪਾ ਰਿਹਾ ਹੈ। ਰਿਜ਼ਲਟ ਕੀ ਹੋਊਗਾ ਇਹ ਸਮੇਂ ਦਾ ਇੰਤਜ਼ਾਰ ਰਹੂਗਾ ਮੇਰੇ ਵੀਰੋ, ਸਮੇਂ ਦਾ ਇੰਤਜ਼ਾਰ ਰਹਿਣਾ। ਲਓ ਅਗਲੀ kabaddi ਜਸ਼ਨ।
ਆਓ ਜਸ਼ਨ ਕਹਿੰਦੇ ਆਲਮਗੀਰ ਸਾਹਿਬ ਦੀ ਧਰਤੀ ਦਾ ਮੇਜਰ ਸਿੰਘ ਬਰਾੜ, ਮਾਲਵੇ ਦਾ ਨਾਮ ਵੱਡਾ ਉੱਚਾ ਕਰਨ ਵਾਲਾ ਮੇਜਰ ਸਿੰਘ ਬਰਾੜ, ਜਿਹਨਾਂ ਦਾ ਕਹਿੰਦੇ ਭਲੂਰ ਪਿੰਡ ਹੈ ਤੇ ਬੈਸਟ ਬਾਏ ਦਾ ਵੱਡਾ ਨਾਮ ਕਰਮਪਾਲ ਸਿੱਧੂ ਲੰਡੇ ਕੇ ਪਿੰਡ ਹੈ ਮੇਰੇ ਮਿੱਤਰੋ। ਆਓ ਦਿਲੋਂ ਦਵਾਵਾਂ ਨੇ, ਪਹਿਲੀ ਅਬੋ ਮਾਲ ਖੜੇ ਨੇ ਅੱਜ ਕਹਿੰਦੇ ਖੰਨੇ ਵਾਲੇ ਬੱਬੂ ਹੋਣਿਆਂ ਦਾ ਉੱਪਰ ਕਹਿੰਦੇ ਪਿੰਦਾ ਖਹਿਰਾ ਇੰਦਰ ਮੰਗਟ ਰਹਿੰਦਾ ਮੈਲਬਰਨ ਦੇ ਵਿੱਚ ਮੇਰੇ ਮਿੱਤਰੋ। ਲਓ ਟਰਾਈ ਕਹਿੰਦੇ ਟਾਰ
ਦੀਪ ਦਬੁਰਜੀ, ਇਧਰ ਸੇਵਕ ਜਗਵਿੰਦਰ ਮੰਗਟ ਸੇਵਕ ਮੇਰੇ ਵੀਰੋ ਕੈਨੇਡਾ ਛੱਡ ਕੇ ਪੰਜਾਬ ਆ ਗਿਆ, ਕਹਿੰਦਾ ਪਿੰਡ ਦੀ ਇਲਾਕੇ ਦੀ ਰੰਗਲੇ ਪੰਜਾਬ ਦੀ ਸੇਵਾ ਕਰਾਂਗੇ, ਗੁਰੂ ਮਹਾਰਾਜ ਮਿਹਰ ਕਰਨ। ਆਓ ਸਾਹਮਣੇ ਮੇਰੇ ਵੀਰੋ,
ਆਓ ਰੇਡ ਪੈ ਗਈ ਉਧਰ ਨਰਿੰਦਰ, ਹਰਿੰਦਰ, ਗੁਰਵਿੰਦਰ ਮੰਗਟ, ਹਰਦੀਪ, ਅਮਰਜੀਤ ਬਾਲੀ, ਅਮਨੀਤ ਤੇ ਮਨਦੀਪ, ਇਹ ਸਾਰੇ ਵੀਰਾਂ ਨੇ ਪੰਜ ਹਜ਼ਾਰ ਸੱਤੂ ਲਈ ਭੇਜਿਆ, ਧੰਨਵਾਦ। ਆਓ kabaddi kabaddi ਹੋ ਗਈ ਮੇਰੇ ਮਿੱਤਰੋ।
ਅਮਰ ਤੌਲਖ ਦਾ, ਅਮਰ ਤੌਲਖ ਦੇ ਦੋ ਜੱਫੇ ਬੱਬੂ ਖੰਨੇ ਵੱਲੋਂ ਗਿਆਰਾਂ ਹਜ਼ਾਰ ਦੇ, ਜੇ ਇੱਕ ਵੀ ਲੱਗ ਗਿਆ ਇੱਕ ਵੀ ਦੇ ਦਿਆਂਗੇ ਗਿਆਰਾਂ ਹਜ਼ਾਰ। ਮਨਵੀਰ ਕਹਿੰਦਾ ਮਾਣ ਕਰਾਂਗੇ। ਲੈ ਵੀ ਮਨਜੋਤ, ਤੇਰਾ ਵੀ ਧੰਨਵਾਦ ਆ ਨੌਜਵਾਨਾ। ਆਓ ਰਾਜੂ ਦੀ ਪਈ ਹੋਈ ਰੇਡ ਤੇ ਦੂਜੇ ਪਾਸੇ ਦੂਜੇ ਪਾਸੇ ਆ ਨਵਾਂ ਜਿਹਾ ਮੁੰਡਾ ਲੈ ਕੇ ਆਏ ਆ ਖਡੂਰ ਸਾਹਿਬ ਵਾਲੇ, ਆਉਣ ਵਾਲੇ ਸਮੇਂ ਦਾ ਵੱਡਾ ਖਿਡਾਰੀ ਬਣ ਜਾਊਗਾ। ਔਰ ਪੰਜ ਹਜ਼ਾਰ ਦੀ ਆਹ ਰੇਡ ਹੈ ਮੇਰੇ ਵੀਰੋ, ਮਨਵੀਰ ਮੰਗੜ ਵੱਲੋਂ ਇਸ ਵੇਲੇ ਖੇਡ ਮੈਦਾਨ ਅੰਦਰ ਪੈ ਗਈ ਹੈ। ਇਹ ਨੌਜਵਾਨ ਦੀਪ ਆ ਗਿਆ ਦਬੁਰਜੀ ਵਾਲਾ ਦੀਪ।
ਆਓ ਦੀਪ ਦੀ ਕਹਿੰਦੇ kabaddi ਪੈ ਰਹੀ ਹੈ। ਉਧਰ ਬਾਲੀ ਮੰਗਟ ਢੇਰੀਏ ਵਾਲੇ ਤੇ ਕੇਡੀ ਆਈਲੈਟਸ ਵਾਲੇ ਰਾਜੂ ਦੀ ਇਹ ਤਿੰਨ ਕਬੱਡੀਆਂ ਦੇ ਪੰਜ ਹਜ਼ਾਰ ਹੋਵੇਗਾ।
ਜਸ਼ਨ ਦੀ ਆ ਰੇਡ ਜਗਵਿੰਦਰ ਸੇਵਕ ਵੱਲੋਂ, ਜਗਵਿੰਦਰ ਸੇਵਕ ਮੰਗਟ ਵੱਲੋਂ, ਗੁਰਸੇਵਕ ਮੰਗਟ ਵੱਲੋਂ ਪੰਜ ਹਜ਼ਾਰ ਹੈ ਮੇਰੇ ਵੀਰੋ, ਪੰਜ ਹਜ਼ਾਰ ਦੀ ਆਹ ਰੇਡ ਹੈ। ਜੇ ਜਾਫੀ ਲਾ ਗਿਆ ਤੇ ਜਾਫੀ ਨੂੰ ਮਿਲਣਾ, ਜੇ ਰੇਡਰ ਲੈ ਗਿਆ ਤੇ ਰੇਡਰ ਨੂੰ। ਮੇਰੇ ਮਿੱਤਰੋ ਸਿਰੇ ਦਾ ਮੈਚ ਹੈ, ਫਾਈਨਲ ਮੈਚ ਖੇਡਿਆ ਜਾ ਰਿਹਾ ਹੈ rampur ਦੇ kabaddi cup ਦਾ, rampur ਦੇ kabaddi cup ਦਾ ਫਾਈਨਲ। ਆਓ ਖੰਡੂਰੀਆ ਕਰਦਾ ਕੋਸ਼ਿਸ਼, ਖਡੂਰ ਸਾਹਿਬ ਦੀ ਧਰਤੀ, ਇੱਕ ਇਸ ਇਲਾਕੇ ਦਾ ਖੰਡੂਰ ਬੜਾ ਮਸ਼ਹੂਰ ਹੈ, ਜਿੱਥੋਂ ਦਾ ਦੇਵ ਖੰਡੂਰ ਵਾਲਾ ਬੜਾ ਵਧੀਆ ਖਿਡਾਰੀ ਹੋਇਆ, ਜੋਧਾਂ ਦੇ ਇਲਾਕੇ ਦਾ ਹੈ। ਔਰ ਸਾਹਮਣੇ ਵੇਖਦਾ
ਆਓ ਦੀਪ ਕਹਿੰਦੇ kabaddi ਪਾ ਰਿਹਾ। ਦੀਪ ਦੀਆਂ ਤਿੰਨ ਕਬੱਡੀਆਂ ਪੰਜ ਹਜ਼ਾਰ ਦੀਆਂ, ਨਰਿੰਦਰ ਮੰਗਟ, ਹਰਿੰਦਰ ਮੰਗਟ, ਗੁਰਵਿੰਦਰ ਮੰਗਟ, ਹਰਦੀਪ ਮੰਗਟ, ਧਰਮਜੀਤ ਮੰਗਟ, ਬਾਲੀ ਮੰਗਟ ਤੇ ਅਮਨੀ ਮੰਗਟ ਤੇ ਮਨਦੀਪ ਬਰਨਾਲਾ।
ਗੋਪੀ ਮਾਨਕੀ ਦਾ ਇੱਕੋ ਜੱਫਾ ਪੱਚੀ ਹਜ਼ਾਰ ਦਾ ਬੱਬੂ ਖੰਨੇ ਵੱਲੋਂ।
ਆ ਸਵਾ ਆਓ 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 ਕਮਾਲ,
ਪਿਆਰ ਨਾਲ ਦੀਪ ਜੱਟ,
ਗੁਰਜੀਵ ਨੰਦੜ, ਗੋਖੀ ਛਪਾਰ ਤੇ ਮਨਜਿੰਦਰ ਪਰਮੀ। ਹੈਪੀ ਨੂੰ ਕਹਿੰਦੇ ਹੁਣ ਸੌ ਜਾ ਸੌ ਜਾ, ਇਹ ਤੂੰ ਤੇ ਕੁਝ ਨਹੀਂ ਹੋ ਸਕਦਾ। ਦਵਾਵਾਂ ਨੇ
ਪਿਆਰ ਨਾਲ, ਥੋੜਾ ਜਿਹਾ ਪਿਆਰ ਨਾਲ, ਕੋਈ ਗੱਲ ਨਹੀਂ ਜੱਟ।
ਪਿਆਰ ਦੀ ਖੇਡ ਹੈ ਪਿਆਰ ਨਾਲ, ਪਿਆਰ ਦੀ ਖੇਡ ਹੈ ਪਿਆਰ ਨਾਲ। ਨਾਲੇ ਕਹਿੰਦੇ ਢਾਈ ਅੱਖਰ ਉੱਤੇ ਪ੍ਰੇਮ ਦੇ ਤੁਸੀਂ ਫੇਰ ਮਿਹਰ ਕਰੇ ਪਰਮਾਤਮਾ। ਗੌਰਵ ਤੇਰੇ ਆਖੇ ਨਹੀਂ ਲੱਗਦੇ ਤੇਰੇ ਵਾਲੇ, ਉਹ ਕਹਿੰਦਾ ਮੇਰੇ ਵਾਲੇ ਤਾਂ ਲੱਗਦੇ ਪਰ ਦੀਪ ਮੇਰੇ ਨਹੀਂ ਲੱਗਦਾ।
ਗੋਪੀ ਮਾਨਕੀ ਦੇ ਦੋ ਜੱਫੇ ਬੱਬੂ ਖੰਨਾ ਮਨਵੀਰ ਮੰਗਟ ਵੱਲੋਂ ਇਕਵੰਜਾ ਹਜ਼ਾਰ ਦੇ।
ਆ ਪੈਂਦੀ ਆ ਧੱਕ ਮੇਰੇ ਮਿੱਤਰੋ, ਆ ਪੈਂਦੀ ਆ ਧੱਕ, ਆ ਸਵਾਲ ਹੈ। ਦੋ ਦੋ ਚਾਰ ਚਾਰ ਪੰਜ ਪੰਜ ਹਜ਼ਾਰ ਦੀਆਂ ਗੱਲਾਂ ਮੁੰਡੇ ਕਹਿੰਦੇ ਹੋ ਚੁੱਕੀਆਂ ਨੇ ਇਕਵੰਜਾ ਹਜ਼ਾਰ।
ਇਕਵੰਜਾ ਹਜ਼ਾਰ ਦੀ ਗੱਲ ਹੋਣੀ ਹੈ। ਇੱਕ ਪਾਸੇ ਕਹਿੰਦੇ ਜਸ਼ਨ ਹੈ, ਪਰ ਦੂਜੇ ਪਾਸੇ ਟਾਰਜਨ, ਟਾਰਜਨ ਤੇ ਜਸ਼ਨ। ਲੈ ਵੀ ਮਾਨਕੀ ਵਾਲਿਆ, ਦੋ ਲਾਏਗਾ ਤੇ ਇਕਵੰਜਾ ਹਜ਼ਾਰ ਮਿਲਣਾ। ਆਓ ਸਾਹਮਣੇ ਵੇਖਦਾ ਵੀ ਇਸ ਵੇਲੇ ਦੀਪ ਦਬੁਰਜੀ, ਗੋਪੀ ਮਾਨਕੀ, ਦੀਪ ਦਬੁਰਜੀ, ਗੋਪੀ ਮਾਨਕੀ, ਦੀਪ ਦਬੁਰਜੀ, ਗੋਪੀ ਮਾਨਕੀ, ਦੀਪ ਦਬੁਰਜੀ। ਇੱਕ ਨੂੰ ਤਜਰਬਾ, ਦੂਜੇ ਲਈ ਚੜ੍ਹਦੀ ਬਰੇਸ। ਜੇ ਕਿਤੇ
ਓਏ ਸਵਾਦ ਨਾ ਖਰਾਬ ਕਰੋ। ਪੰਜਾਹ ਪੰਜਾਹ ਹਜ਼ਾਰ ਮੇਰੇ ਮਿੱਤਰੋ। ਮਨਵੀਰ ਮੈਗ ਤੋੜੀ ਕਹਿੰਦੇ ਵੀ ਪੰਜਾਹ ਹਜ਼ਾਰ ਦਿੱਤਾ ਜਾਣਾ। ਰੁਪਿੰਦਰ ਆ ਜਾ।
ਆ ਨੰਬਰ ਕਹਿੰਦੇ ਪੰਜ ਹਜ਼ਾਰ ਦਾ ਹੋਣਾ ਮੇਰੇ ਵੀਰੋ। ਜਗਵਿੰਦਰ ਸਿੰਘ ਗੁਰਸੇਵਕ ਮੰਗਟ ਵੱਲੋਂ ਪੰਜ ਹਜ਼ਾਰ, ਪੰਜ ਹਜ਼ਾਰ, ਪੰਜ ਹਜ਼ਾਰ, ਪੰਜ ਹਜ਼ਾਰ ਦਾ ਨੰਬਰ ਹੋਊ ਮੇਰੇ ਮਿੱਤਰੋ ਰਾਜੂ ਤੇ। ਵਾਹ ਵਾਹ, ਪੰਜ ਮਨਵੀਰ ਕਹਿੰਦਾ ਮੇਰੇ ਵੱਲੋਂ ਕਰ ਦਿਓ, ਪੰਜ ਗੁਰਸੇਵਕ ਮੰਗਟ ਵੱਲੋਂ ਦਸ ਹਜ਼ਾਰ ਨੰਬਰ ਲੈ ਗਿਆ, ਦਸ ਹਜ਼ਾਰ ਦਾ ਨੰਬਰ ਲੈ ਗਿਆ।
ਉਧਰ ਬਾਲੀ ਮੰਗਟ ਢੇਰੀਆਂ ਵਾਲੇ ਤੇ ਕੇੜੀ ਆਈਲੈਟਸ ਵਾਲੇ, ਉਹਨਾਂ ਵੱਲੋਂ ਦੋ ਰਹਿ ਗਈਆਂ ਰਾਜੂ ਦੀਆਂ ਪੰਜ ਹਜ਼ਾਰ ਦੀਆਂ। ਨਰਿੰਦਰ ਮੰਗਟ, ਹਰਿੰਦਰ ਮੰਗਟ, ਗੁਰਵਿੰਦਰ ਮੰਗਟ, ਹਰਦੀਪ ਮੰਗਟ, ਅਮਰਜੀਤ ਮੰਗਟ, ਬਾਲੀ ਮੰਗਟ, ਅਮਨੀ ਮੰਗਟ ਤੇ ਮਨਦੀਪ ਬਰਨਾਲਾ ਪੰਜ ਹਜ਼ਾਰ ਆਹ ਰੇਡ ਤੇ ਦਿੱਤੇ ਸਾਰੇ ਵੀਰਾਂ ਵੱਲੋਂ ਪੰਜ ਹਜ਼ਾਰ। ਆਓ ਸਾਹਮਣੇ ਰੇਡ, ਬੱਲੇ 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 ਬੱਲੇ, kabaddi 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 kabaddi. ਪੰਜ ਹਜ਼ਾਰ ਦੀਪ ਲੈ ਜਾ ਫੜ ਕੇ।
ਮੈਚ ਸਮਾਪਤ, ਬੋਲੇ ਸੋ ਨਿਹਾਲ। ਬਹੁਤ ਬਹੁਤ ਮੁਬਾਰਕਬਾਦ ਸਾਰੇ ਪਿੰਡ ਨੂੰ, ਸਾਰੇ ਭਰਾਵਾਂ ਨੂੰ।
ਕ੍ਰਿਸ਼ਨ, ਕ੍ਰਿਸ਼ਨ, ਕ੍ਰਿਸ਼ਨ
ਦਸ ਹਜ਼ਾਰ ਮੈਨੂੰ ਜਗਵਿੰਦਰ ਗੁਰਸੇਵਕ ਨੇ ਫੜਾ ਦਿੱਤਾ ਹੈ, ਕਹਿੰਦਾ ਵੀ ਜਿਹੜਾ ਮੁੰਡਾ ਤੈਨੂੰ ਪਲੇਅਰ ਵਧੀਆ ਲੱਗਦਾ ਉਹਨੂੰ ਦੇ ਦੇ। ਆਪਾਂ ਥੋੜਾ ਥੋੜਾ ਕਰਕੇ ਸਾਰਿਆਂ ਦਾ ਹੀ ਸਤਿਕਾਰ ਕਰਦੇ ਆਂਗੇ।
ਹਾਂਜੀ, ਖੱਟੜਾ ਫਾਰਮ ਵਾਲੇ ਭਾਣਜਾ ਕਹਿੰਦੇ rampur ਦਾ, ਉਹਨਾਂ ਵੱਲੋਂ ਦਸ ਹਜ਼ਾਰ ਜਿੱਤਣ ਵਾਲੀ ਟੀਮ ਨੂੰ ਜਿਹੜਾ ਵੀਰ ਦੇ ਰਹੇ ਆ।
ਮੈਂ ਤੇ ਕਹਿੰਦਾ ਯਾਰ,
ਲੈ ਵੀ ਕ੍ਰਿਸ਼ਨ ਆ ਨੌਜਵਾਨ ਕ੍ਰਿਸ਼ਨ,
ਹਾਂ, ਕਿਸਾਨ ਮਜ਼ਦੂਰ ਏਕਤਾ। ਆਪਾਂ ਐ ਕਰੋ, ਪਲੇਅਰਾਂ ਨੂੰ ਵੀ ਆਪਾਂ ਸਵੇਰ ਦੇ ਨੇ ਪੈਸੇ ਬਹੁਤ ਦੇ ਦਿੱਤੇ ਐ, ਰੈਫਰੀਆਂ ਦੇ ਲਈ ਸਾਰਿਆਂ ਲਈ ਪੰਜ ਪੰਜ ਸੌ ਗੁਰਸੇਵਕ ਮੰਗਟ ਵੱਲੋਂ, ਤੇ ਸਾਰੇ ਹੀ ਜਿੰਨੇ ਸਾਡੇ ਬੁਲਾਰੇ ਬੋਲੇ ਆ ਉਹਨਾਂ ਦੇ ਲਈ ਇਹ ਮਾਇਆ ਦੇ ਗੱਫੇ ਰੈਫਰੀ ਮੇਰੇ ਤੋਂ ਆ ਕੇ ਆਪਣੇ ਲੈ ਲੈਣ।
ਬਹੁਤ ਵੱਡਾ ਧੰਨਵਾਦ ਹੈ।
ਉਧਰ ਬਾਲੀ ਮੰਗਟ ਢੇਰੀ ਵਾਲੇ ਸਾਡੇ ਭਰਾ ਵੱਲੋਂ ਤੇ ਕੇਡੀ ਆਈਲੈਂਡਸ ਵਾਲੇ ਭਰਾਵਾਂ ਵੱਲੋਂ ਜੇਤੂ ਟੀਮ ਦੇ ਲਈ ਇਕਾਹਠ ਸੌ ਰੁਪਇਆ ਮੇਰੇ ਕੋਲ ਹੈ। ਰਾਜੂ ਦੀਆਂ ਤਿੰਨ ਕਬੱਡੀਆਂ ਦੇ ਪੰਜ ਹਜ਼ਾਰ ਲੱਗਿਆ ਸੀ, ਪਰ ਇੱਕ ਪਾਈ ਹੈ, ਦੋ ਹਜ਼ਾਰ ਮੇਰੇ ਕੋਲ ਹੈ।
ਸਾਰੇ ਹੀ ਖੁਸ਼ ਕਰਤੇ, ਰੈਫਰੀ ਵੀ ਖੁਸ਼ ਕਰਤੇ, ਕਲੀ ਵਾਲੇ ਵੀ ਖੁਸ਼ ਕਰਤੇ, ਪਾਣੀ ਵਾਲੇ ਵੀ ਕਰਤੇ, ਕੋਈ ਰਹਿ ਤਾਂ ਨਹੀਂ ਗਿਆ। ਗੁਰਸੇਵਕ, ਹਾਂਜੀ
ਹਾਂਜੀ।
ਹਾਂ, ਰਛਪਾਲ ਸਿੰਘ ਜੀ ਛੰਦੜਾ, ਬਹੁਤ ਬਹੁਤ ਧੰਨਵਾਦ ਹੈ। ਖਡੂਰ ਸਾਹਿਬ, ਇੱਕ ਮਿੰਟ, ਆਪਾਂ ਏਟੀਐਮ ਕਿਸੇ ਦਾ ਗਿਰਿਆ ਉਹ ਲੈ ਜਾਣ ਜੀ। ਆਲਮਗੀਰ ਸਾਹਿਬ ਦੇ ਨੰਬਰ ਨੇ ਬਾਰਾਂ ਤੇ ਸਾਢੇ ਚੌਦਾਂ ਨੰਬਰ ਨੇ ਖਡੂਰ ਸਾਹਿਬ ਦੇ। ਬੈਸਟ ਰੇਡਰ ਦੀਪ ਨੰਬਰ ਜੀ, ਬਾਰਾਂ ਕਬੱਡੀਆਂ ਬਾਰਾਂ ਨੰਬਰ। ਜਾਫੀ ਸੱਤੂ ਖਡੂਰ ਸਾਹਿਬ, ਛੇ ਟੱਚ ਦੋ ਜੱਫੇ। ਜੱਟ ਲਾਡੋ ਦਾ ਇਕਵੰਜਾ ਸੌ ਦੇ ਨਾਲ ਸਨਮਾਨ। ਆਓ ਜੀ, ਹੂਟਰ ਵਾਲੇ ਪੰਮਾ ਬਵਾਣੀ ਲੈ ਗਿਆ ਜੀ ਮੇਰੇ ਤੋਂ, ਉਹ ਤਾਂ ਮੈਨੂੰ ਹੁਣੀ ਲੈ ਕੇ ਗਿਆ, ਕਹਿੰਦਾ ਹੂਟਰ ਵਾਲੇ ਦੇ ਵੀ ਦੇ ਦੇ। ਕਿੰਨੇ ਜਣੇ ਤੁਸੀਂ? ਆ ਉੱਥੇ ਪ੍ਰਬੰਧਕਾਂ ਨੂੰ ਦੇ ਦਿਓ, ਕ੍ਰਿਸ਼ਨ ਵਿਦੇਸ਼ੇ ਦੇ ਵੀ ਫੜ। ਰਸ਼ਪਾਲ।